ਬੰਦੀ ਕੀ ਗੱਲ ਕਰਦੇ ਨਹੀਂ ਸਹੀ ਕਰਾਂਗੇ ਮਿੱਚੂ ਦੇ ਰਸਤੇ ਆਹ ਰਸਤੇ ਮੋੜੀ ਲੱਗੇ ਮਿੱਚੂ ਦੀ ਦਸਤੇ ਜਿੱਦੂ ਹੀ ਟੋਕਾ ਦੋਸਤਾਂ ਨਾਲ ਆਹ ਕਿਰਗੋ ਲੋ ਪੜੋ ਕਰਦੇ ਉਹ ਇਹ ਮਿੱਚੂ ਆ ਬਣ ਉਹ ਦੋ ਕਰੀ ਕਰਦੀ ਜੋ ਨਹੀਂ 10 ਸਾਰੇ ਚ ਬੀਤ ਆ ਅੰਦਰ ਕੀ ਹੋਏਗਾ ਉਹ ਮੈਂ ਕੋਲੀ ਬਾਰੇ ਆ ਮੈਂ ਪੇਪਰ ਵੀ ਕਰ ਰਿਹਾ ਲਾ ਲਈ ਕੋਲੀ ਬਣਾ ਤੱਕ ਨਹੀਂ ਤੱਕ ਜੀ ਕੋਨ ਨਾਮ ਕੋਨ ਨਾਮ ਦੱਸੀਆਂ ਗੋਲੀਆਂ ਭਾਈ ਬਾਦੋਈਏ ਮੇਰਾ ਨਾਮ ਸ਼ਿਵਦੀਪ ਸਿੰਘ ਚਾਲਾ ਹਾਂ ਵਾਰ ਨੰਬਰ 8 ਤੋਂ ਮੈਂ ਮੈਸੇਜ ਕਾਉਂਸਲਰ ਹਾਂ ਵਾਰ ਨੰਬਰ 8 ਤੋਂ ਸਾਡਾ ਅੱਜ ਇਹ ਤੁਹਾਨੂੰ ਪਹਿਲਾਂ ਵੀ ਪਤਾ ਮੀਡੀਆ ਸਾਰਾ ਹੋਣਾ ਆ ਵੀ ਜਿੱਥੇ ਹਰਜੀਤ ਮੋਟਰਾਂ ਵਾਲੇ ਦੀ ਆ ਇੱਥੇ ਗਦਾਮ ਆ ਜੋ ਪਹਿਲਾਂ ਵੀ ਦੋ ਵਰੀ ਜਾ ਆਣ ਕੇ ਇੱਥੇ ਪਰਚੇ ਹੋਏ ਹਨ ਜਾਇਜ ਧੰਦੇ ਚੱਲਦੇ ਸੀ ਅੱਜ ਫਿਰ ਵੀ ਅਸੀਂ ਬਾਰ-ਬਾਰ ਪਹਿਲਾਂ ਪੁਲਿਸ ਪ੍ਰਸ਼ਾਸਨ ਨੂੰ ਵੀ ਅੱਜ ਤੋਂ 15-20 ਦਿਨ ਪਹਿਲਾਂ ਇਤਨ ਮਾਲਕ ਲੜਕੀਆਂ ਸਕੂਲ ਦੀਆਂ ਨੂੰ ਪੁਲਿਸ ਦੇ ਹਵਾਲੇ ਕੀਤਾ ਸੀ ਵੀ ਇੱਥੇ ਇਹਨੂੰ ਬੰਦ ਕੀਤਾ ਜਾਵੇ ਪਰ ਪੁਲਿਸ ਦੇ ਜੂਂ ਤੇ ਨਹੀਂ ਸੜਕੀ ਉਹਨਾਂ ਨੇ ਨਹੀਂ ਬੰਦ ਕੀਤਾ ਅੱਜ ਕੀ ਹੋਇਆ ਫੇਰ ਇੱਥੇ ਹੁਣ ਹੈਰੋਇਨ ਵਕਣੀ ਸ਼ੁਰੂ ਹੋ ਗਈ ਲਗਾਤਾਰ ਹੈਰੋਇਨ ਵਕਣੀ ਸ਼ੁਰੂ ਹੋ ਗਈ ਅੱਜ ਦੋ ਲੜਕੀਆਂ ਜਿਹੜੀਆਂ ਅਸੀਂ ਰਖਸ਼ੇ ਦੇ ਉੱਤੇ ਆ ਰਹੀਆਂ ਸੀ ਛੋਟੀਆਂ ਮਾਲਕ ਫੇਰ ਅੰਦਰ ਜਾ ਰਹੀਆਂ ਮੈਂ ਮੇਰਾ ਗਵਾਂਡੀ ਫੌਜੀ ਸਾਹਿਬ ਅਹੀਂ ਦੋਵਾਂ ਨੇ ਕਿਆ ਵੀ ਆਏ ਕੀ ਹੋ ਰਿਹਾ ਤੁਸੀਂ ਕਿਉਂ ਇੱਥੇ ਇਹ ਕਰ ਰਹੇ ਹੋ ਸਮੈਕ ਉਹ ਕਹਿੰਦੇ ਅਹੀਂ ਤੇ ਹਰਜੀਤ ਕੋ ਲਿਆ ਅਹੀਂ ਤੇ ਸ਼ਰਿਆਮ ਕਰਾਇਆ ਦਿੰਨੇ ਆ ਉਹਨੂੰ 30000 ਰੁਪਏ ਮਹੀਨਾ ਮਿੱਥਿਆ ਅਹੀਂ ਤੇ ਉਹਨੂੰ ਸ਼ਰਿਆਮ ਹੀ ਅਹੀਂ ਹੀਰੋਇਨ ਵੇਚਣੀ ਹੈ ਅਹੀਂ ਕਿਆ ਵੀ ਨਹੀਂ ਅਹੀਂ ਆਪਣੇ ਮਹੱਲੇ 'ਚ ਵੇਚਦੇ ਨਹੀਂ ਅਹੀਂ ਕਾਉਂਸਲ ਆ ਲੋਕਾਂ ਚੁਣੇ ਨਾ ਮੈਂਦੇ ਆ ਇੱਥੇ ਨੰਬਰ 6 7 8 9 4 ਵਾਡਾਂ ਦੀ ਇਹ ਵਾੜਿਆ ਪਹਿਲਾਂ ਤੁਹਾਨੂੰ ਮੈਂ ਦੱਸਦਾ 4 ਵਾਡਾਂ ਦਾ ਇਹ ਮਹੱਲਾ ਆ ਫਿਰ ਕੀ ਹੋਇਆ ਉੱਥੋਂ ਨਿਕਲੇ ਸਾਡੇ ਨਾਲ ਹੱਥੋਂ ਪਾਈ ਹੋਇਆ ਇੱਕ ਸਕ੍ਰੀਨ ਸ਼ੇਪ ਮੈਨੇ ਉਹਨੂੰ ਜਾਂਦਾ ਕੌਣ ਸੀ ਪੰਡਤ ਜਿਹਾ ਲੱਗਦਾ ਸੀ ਉਹਨੇ ਸਾਡੇ ਦੇ ਹੱਥੋ ਪਾਈ ਕੀਤੀ ਉਹਨੇ ਸਪਰੇ ਇਦਾਂ ਦੀ ਮਾਰੀ ਸਾਡੇ ਮੇਰੇ ਤੇ ਫੌਜੀ ਸਾਹਿਬ ਦੀ ਅੱਖਾਂ ਦੇ ਸਾਨੂੰ ਕੁਛ ਸਮਝ ਨਹੀਂ ਆਈ ਅਸੀਂ ਜਮੀਦ ਦੇ ਡਿਗ ਪਏ ਉਹ ਜੋਂ ਮਾਰਨੇ ਬਾਕੀ ਜਿਹੜਾ ਸਾਨੂੰ ਮਾਰਨਾ ਸ਼ੁਰੂ ਕਰਤਾ ਫਿਰ ਵੀ ਮਹੱਲੇ ਵਾਲੇ ਮੁੰਡੇ ਤਗੜੇ ਹੋ ਗਏ ਪਏ ਉਹਨਾਂ ਨੂੰ ਭਜਾਇਆ ਵੀ ਇੱਕ ਮੇਰੇ ਤੇ ਫੌਜੀ ਸਾਹਿਬ ਦੇ ਬੰਦੇ ਹੱਥ ਜਿਹਦੇ ਅਸੀਂ ਤੋਂ ਹੱਥ ਫੜਿਆ ਉਹਨੂੰ ਅਸੀਂ ਛੱਡਿਆ ਨਹੀਂ ਸੀ ਸਾਡਿਆਂ ਜੋ ਵੀ ਅੱਖਾਂ ਤੇ ਜਲਣ ਹੋਈ ਸਾਨੂੰ ਅਸੀਂ ਪ੍ਰਵਾਹ ਕੀ ਕਿਹੜੀ ਵਸਤੂ ਜਿਹੜੀ ਸਪਰੇਅ ਕੀਤੀ ਪੰਜਾਬ ਦਾ ਹੋਰ ਕੋਈ ਵਸਤੂ ਨਹੀਂ ਉਹ ਇਤਾਂ ਦੀ ਵੀ ਜਲਣ ਜਿਦਾ ਲਾਲ ਮਿਰਚਾਂ ਨੇ ਅੱਖਾਂ 'ਚ ਕੋਈ ਪਾ ਦਿੰਦਾ ਉਹ ਇਦਾਂ ਦਾ ਸੀ ਫਿਰ ਅਸੀਂ ਉਹਨੂੰ ਫੜ ਕੇ ਅਸੀਂ ਨਹੀਂ ਉਹਨੂੰ ਛੱਡਿਆ ਫਿਰ ਇਸ ਤੋਂ ਇਲਾਵਾ ਕੋਈ ਤੰਦਾ ਕਰਦੇ ਇੱਥੇ ਵੀ ਇੱਥੇ ਨਜਾਇਜ਼ ਤੰਦਾ ਚੱਲਦਾ ਇਹ ਰਾਜਕ ਸਮਕਲੀ ਵੀ ਆ ਇੱਥੇ ਲੇੜੀ ਚੌਂਟੀਆਂ ਆ ਇੱਥੇ ਸਾਰਾ ਕੁਝ ਚੱਲਦਾ ਤੁਹਾਨੂੰ ਵੀ ਮੀਡੀਆ ਨੂੰ ਪਹਿਲਾਂ ਵੀ ਪਤਾ ਆ ਇੱਥੇ ਕਹਿਣ ਦੀ ਲੋਟ ਨਹੀਂ ਹੈਗੀ ਤੁਹਾਨੂੰ ਪਤਾ ਇਹ ਸਾਰਿਆਂ ਨੂੰ ਜੋਕੇਸ਼ੀ ਤੇ ਚੱਲਦਾ ਸੋ ਸਾਡੀ ਪ੍ਰਸ਼ਾਸਨ ਨੂੰ ਬੇਨਤੀ ਹੈ ਜੇ ਇਹ ਦੁਕਾਨ ਨੂੰ ਸੀਲ ਨਾ ਕੀਤਾ ਤੇ ਆ ਚਾਰ ਬਾੜਾ ਇੱਥੇ ਧਰਨਾ ਥਾਣੇ ਦੇ ਅੱਗੇ ਦੇਣ ਗਿਆ ਸੋ ਸਾਨੂੰ ਮਾਨ ਸਾਡਾ ਪਹਿਲਾਂ ਵੀ ਦੋ ਤਿੰਨ ਵਾਰ ਇੱਥੇ ਘਟਨਾਵਾਂ ਇਦਾਂ ਹੋຊਦੀਆਂ ਕਿ ਲੱਗਦਾ ਪੁਲਿਸ ਪ੍ਰਸ਼ਾਸਨ ਕਿਉਂ ਕਾਰਵਾਈ ਨਹੀਂ ਕਰਦਾ ਪੁਲਿਸ ਵਾਲੇ ਲੜੇ ਆਪ ਆਉਂਦੇ ਆ ਇੱਥੇ ਅੰਦਰ ਦੇਖਣ ਪੁਲਿਸ ਵਾਲੇ ਵੀ ਆਉਂਦੇ ਪੁਲਿਸ ਵਾਲੇ ਆਉਂਦੇ ਇੱਥੇ ਆਉਂਦੇ ਪਹਿਲਾਂ ਬਰਾਮਦ ਕੀਤੀ ਪੁਲਿਸ ਵਾਲਿਆਂ ਨੂੰ ਬਨ ਨਹੀਂ ਪਤਾ ਇੱਥੇ ਸਾਨੂੰ ਪਤਾ ਆ ਪਾਸਾ ਨੂੰ ਮਾਨ ਸਾਡੇ ਮੰਤਰੀ ਮਾਨ ਜੋ ਕੁਲਦੀਪ ਸਿੰਘ ਢਾਲੀਵਾਲ ਸਾਹਿਬ ਦੇ ਵੀ ਅੱਜ ਤੋਂ ਬਾਅਦ ਇਸਨ ਨੱਥ ਪਾਉਣਗੇ ਅੰਦਰ ਜੇ ਨਾ ਪਈ ਟੈਗ ਨੂੰ ਸਾਨੂੰ ਪੌਣਾ ਘੰਟਾ ਹੋ ਗਿਆ ਜੀ ਹੋ ਸਹੀ ਪੁਲਿਸ ਆਈ 20 ਤੋਂ 25 ਮਿੰਟ ਦੇ ਬਾਅਦ ਉਹ ਵੀ ਟੀਐਸਪੀ ਅਜਨਾਲ ਨੂੰ ਫੋਨ ਕਰ ਤੇ ਧੰਨਵਾਦ ਹੈ ਉਹਨਾਂ ਦਾ ਜਿਨ੍ਹਾਂ ਭੇਜਿਆ ਬਸ ਉਦੋਂ ਤੱਕ ਸਾਡਾ ਸਾਰਾ ਮੱਲਾ ਮਤਲਬ ਸਾਡਾ ਸਹਿਯੋਗ ਕੀਤਾ ਗਿਆ ਇੱਥੋਂ ਦੋ ਕੁੜੀਆਂ ਇੱਕ ਮੁੰਡੇ ਅਰੈਸਟ ਕੀਤਾ ਗਿਆ ਆ ਬਰਫਗੇ ਤੁਹਾਨੂੰ ਦੱਸ ਨਹੀਂ ਸਕਦੇ ਜੋ ਸਾਡੇ ਆ ਸਰੀਰ ਦੇ ਹਾਲਾਤ ਹੋ ਰਹੇ ਆ ਤੁਹਾਨੂੰ ਦੱਸ ਨਹੀਂ ਸਕਦੇ ਵੀ ਸਾਨੂੰ ਸਾਡੇ ਹਾਲਾਤ ਆਪ ਸਮਾਂ ਹੋਣਾ ਤਕਰੀਬਨ ਦੁਪਹਿਰਾਂ ਜਾਂਦਾ ਸਮਾਂ ਸੀ ਦੁਪਹਿਰ ਦਾ ਬਾਅਦ 10 11 ਵਜੇ ਦਾ ਸਮਾਂ ਸੀ ਸਕੂਲ ਦੇਮ ਹਰਕ੍ਰਿਸ਼ਨ ਦੇ ਬੱਚੇ ਦੋ ਲੜਕੀ ਤੇ ਲੜਕਾ ਇੱਕੇ ਕਲਾਸ ਦੇ ਬੱਚੇ ਸੀ ਦੋਨੋਂ ਇੱਥੇ ਆਏ ਆ ਚਲੋ ਸਾਡੇ ਬੱਚਿਆਂ ਨੇ ਜਾਂ ਮੈਨੂੰ ਕਿਤੇ ਨਾ ਕਿਤੇ ਪਤਾ ਲੱਗਾ ਵੀ ਉੱਥੇ ਉਥੇ ਗਲਤ ਕੰਮ ਹੋ ਰਿਹਾ ਬੱਚਿਓ ਦੇ ਅੰਦਰ ਬੜਿਆ ਮੈਂ ਛੇਦੀ ਛੇਦੀ ਉਸੇ ਤਰ੍ਹਾਂ ਹੀ ਮੈਂ ਜੀ ਰੋਟੀ ਛੱਡ ਕੇ ਮੈਂ ਭੱਜਾਂ ਗੱਡੀ ਲੈ ਕੇ ਇੱਥੇ ਆਇਆ ਇਹਨਾਂ ਨੂੰ ਆਪਣੇ ਮੇਰੇ ਜਿਹੜੇ ਐਮਸੀ ਸਾਹਿਬ ਨੇ ਇਹਨਾਂ ਨੂੰ ਮਕਾਲ ਕੀਤੀ ਕਿ ਜਲਦੀ ਆਓ ਮੇਰੇ ਕੋਲ ਜਲਦੀ ਪਹੁੰਚੋ ਤੇ ਇਹ ਵੀ ਬਾਜ਼ਾਰ ਜਾਣ ਮੇਰੇ ਸਾਹਮਣੇ ਨਿਕਲੇ ਆ ਉਸੇ ਵੇਲੇ ਮੇਰੇ ਕੋਲ ਆ ਗਿਆ ਅਸੀਂ ਇੱਥੇ ਸਾਹਮਣੇ ਇਸ ਇਹਦੇ ਸਾਹਮਣੇ ਮੈਂ ਗੱਡੀ ਖਿਲਾ ਕੇ ਡੰਡ ਅਸੀਂ ਕਿ ਇਹਨੂੰ ਨਿਕਲ ਦਿੱਤਾ ਅਸੀਂ ਇੱਕ ਜੋੜੀ ਦਾ ਪਤਾ ਲੱਗਾ ਸੀ ਵੀ ਲੜਕੀ ਤੇ ਲੜਕਾ ਅੰਦਰ ਵੜਿਆ ਗਿਆ ਮੈਂ ਗਿਆ ਅੰਦਰ ਇਹਨਾਂ ਨੂੰ ਮੈਂ ਕੈਮਰਾ ਫੜਾਇਆ ਆਪਣਾ ਫੋਨ ਕਿ ਤੁਸੀਂ ਮੇਰੀ ਵੀਡੀਓ ਬਣਾਓ ਮੈਂ ਅੰਦਰ ਚੱਲਿਆ ਅੰਦਰ ਜਾ ਕੇ ਉਹ ਸਾਹਮਣੇ ਕਮਰਾ ਇੱਕ ਉੱਥੇ ਜਾ ਕੇ ਚੈੱਕ ਕੀਤਾ ਅੰਦਰਵਾਜਾਂ ਉਹਨੇ ਕੁੰਡੀ ਲੱਗੀ ਠੀਕ ਹੈ ਜੀ ਮੈਂ ਬਾਹਰੋਂ ਕੁੰਡੀ ਲਾ ਕੇ ਆ ਗਿਆ ਉਸ ਤੋਂ ਉਪਰੰਤ ਮੈਂ ਉੱਪਰ ਗਿਆ ਵੀਡੀਓ ਨਾਲ ਮੇਰੀ ਬਣਦੀ ਗਈ ਮੈਂ ਉੱਪਰ ਗਿਆ ਲੜਕੀ ਨੂੰ ਪੁੱਛਿਆ ਜਾ ਕੇ ਲੜਕੀਆਂ ਦੀ ਮੈਂ ਉਹਨੂੰ ਪੁੱਛਿਆ ਵੀ ਕੋਈ ਕੁੜੀ ਮੁੰਡਾ ਇੱਥੇ ਆਇਆ ਆਂਦੀ ਹਾਂ ਆਇਆ ਇਸ ਕਮਰੇ 'ਚ ਮੈਂ ਉੱਥੇ ਬਿਲਕੁਲ ਉਸ ਟਾਂ ਦੇ ਇਹਨਾਂ 당 ਰਹਿ ਗਿਆ ਇੱਕ ਥੱਲੇ ਆ ਤੇ ਇੱਕ ਉੱਤੇ ਜੇ ਤੋ ਅਸੀਂ ਉਹ ਬੱਚਾ ਕਿੰਨੀ ਕੁ ਉਮਰ ਦਾ ਹੋਏਗਾ ਸਮਥਿੰਗ ਮੇਰੇ ਕੋਲ ਲੱਗਦਾ ਵੀ 15 ਜਾਂ 16 ਸਾਲ ਦਾ ਲੜਕਾ ਸੀ ਤੇ 16 ਸਾਲ ਦੀ ਲੜਕੀ ਸੀ ਅਸੀਂ ਪ੍ਰਸ਼ਾਸਨ ਨੂੰ ਫੋਨ ਕੀਤਾ ਚਲੋ 15-20 ਮਿੰਟ ਬਾਅਦ ਪੁਲਿਸ ਆਈ ਆ ਕੋਈ ਸੀਨੀਅਰ ਮੋਸਟ ਨਹੀਂ ਆਇਆ ਸੀਨੀਅਰ ਮੋਸਟ ਨਹੀਂ ਆਇਆ ਚਲੋ ਇੱਕ ਹੌਲਡਰ ਲੈਵਲ ਦੇ ਜਾਂ ਮੁੰਚੀ ਆਇਆ ਇਸ ਲੈਵਲ ਦੇ ਆਏ ਨਹੀਂ ਉਹਨਾਂ ਸਾਂ ਨਾ ਅਸੀਂ ਉਹਨਾਂ ਨੂੰ ਚਪੇੜ ਵੀ ਨਹੀਂ ਮਾਰੀ ਨਾ ਦੋਨਾਂ ਮੁੰਡੇ ਕੁੜੀਆਂ ਨੂੰ ਅਸੀਂ ਕਿਸੇ ਨੂੰ ਕੁਝ ਨਹੀਂ ਕਿਹਾ ਠੀਕ ਆ ਅਸੀਂ ਉਹਨਾਂ ਨੂੰ ਬਰਾਮਦ ਕਰਾਇਆ ਉਹਨਾਂ ਨੂੰ ਸਾਨੂੰ ਉਹਨਾਂ ਨੇ ਵਿਸ਼ਵਾਸ ਦਿਵਾਇਆ ਸਾਨੂੰ ਇਹ ਰਿਕੁਐਸਟ ਕੀਤੀ ਵੀ ਸਾਡਾ ਇਹ ਪਿੱਛੇ ਤੁਸੀਂ ਮੈਂ ਤੁਹਾਨੂੰ ਆਪਣੇ ਮੀਡੀਆ ਵਾਲੇ ਵੀਰਾਂ ਨੂੰ ਬੇਨਤੀ ਕਰਾਂਗਾ ਪਿੱਛੇ ਇੱਚਾ ਕਰੋ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ ਗੁਰਦੁਆਰਾ ਸਾਹਿਬ ਦਾ ਗੇਟ ਸਾਡੀਆਂ ਧੀਆਂ ਭੈਣਾਂ ਨੇ ਰਾਤ ਨੂੰ ਇੱਥੋਂ ਜਾਣਾ ਹੁੰਦਾ ਸਵੇਰੇ ਸ਼ਾਮ ਸਾਡੇ ਪਰਿਵਾਰ ਜਾਂਦੇ ਨੇ ਗੁਰਦੁਆਰਾ ਸਾਹਿਬ ਹੁਣ ਕੀ ਕਟਣਾ ਕੀ ਮੰਨ ਹੁਣ ਕਟਣਾ ਜੀ ਹੁਣੀ ਮੈਂ ਤਾਂ ਰੋਟੀ ਖਾ ਰਿਆ ਮੈਨੂੰ ਚਾਹ ਨਹੀਂ ਕਿ ਇੱਥੋਂ ਮੈਨੂੰ ਫੋਨ ਗਿਆ ਕੀ ਸਾਡੇ ਐਮਸੀ ਸਾਹਿਬ ਦੇ ਅੱਖਾਂ 'ਚ ਸਪਰੇ ਪਾਤੀ ਆ ਸਿਰ ਤੇ ਛੱਟ ਲਾਤੀ ਆ ਮੈਂ ਛੇਸ਼ੇ ਦੀ ਆ ਇਹਨਾਂ ਦੀ ਬਹੁਤ ਬੁਰੀ ਹਾਲ ਸੀ ਅਸੀਂ ਪਾਣੀ ਪੂਣੀ ਮੰਗਾਇਆ ਛੇਸ਼ੇ ਦੀ ਪਾਣੀ ਉਹਨ ਇੱਕ ਟੋਕਰ 10 ਕੈਂਪਰ ਇਹਨਾਂ ਦੇ ਉੱਤੇ ਮੂੰਹ ਦੇ ਮਾਰਦੇ ਆ ਪਾਣੀ ਦੇ ਉੱਤੇ ਅਸੀਂ ਅੰਦਰ ਵੇਖਿਆ ਉਹ ਲੜਕਾ ਇੱਕ ਫੜਿਆ ਸੀ ਮੁੰਡਿਆਂ ਨੇ ਜਿਹੜਾ ਉਸ ਤੋਂ ਬਾਅਦਾਂ ਦੀ ਕੁੜੀਆਂ ਵੀ ਹੈਗੀਆਂ ਅਸੀਂ ਸਾਰਾ ਫੋਲ ਲਿਆ ਸਾਨੂੰ ਕੁੜੀਆਂ ਲੱਭੀਆਂ ਨਹੀਂ ਕੁੜੀਆਂ ਚੜ ਕੇ ਆਂਦੀ ਪਿੱਛੇ ਜਾ ਕੇ ਉੱਤੇ ਮਗਰ ਜਾ ਕੇ ਲੁਕੀਆਂ ਸੀ ਉੱਥੋਂ ਜਾ ਕੇ ਬਰਾਮਦ ਕਰਕੇ ਫੋਨ ਸਚੂ ਸਾਹਿਬ ਆਏ ਸੀ ਉਹਨਾਂ ਨੂੰ ਦੋ ਲੜਕੀਆਂ ਇੱਕ ਲੜਕਾ ਉਹਨਾਂ ਨੇ ਧਿਆਨ ਦੇ ਅਸੀਂ ਇਹ ਬੇਨਤੀ ਕਰਦੇ ਆ ਕਿ ਇਹ ਇਤੋਂ ਗੰਦ ਨਿਕਲਣਾ ਚਾਹੀਦਾ ਸਾਡੇ 1 ਕਐਮਸੀ ਸਾਹਿਬ ਨੇ ਸਾਡੇ ਮਾਲ ਸਾਹਿਬ ਨੇ ਬਹੁਤ ਸਤਿਕਾਰਯੋਗ ਨੇ ਮੈਂ ਰਾਤੀਆਂ ਇਹਨਾਂ ਨੂੰ ਵੇਂਦੀ ਇਹਦੇ ਕਟਣਾ ਹੋਣੀ ਹੈ ਨਾ ਰਾਤੀ ਇਹ ਮਾਲਸਰ ਮੇਰੇ ਕੋਲ ਖਰੋਤੇ ਨੇ ਰਾਤੀ ਵੀ ਸ਼ਾਮਾਂ ਦਾ ਟਾਈਮ ਸੀ ਜਦੋਂ ਗੁਰਦਰਾ ਸਾਹਿਬ ਦਾ ਟਾਈਮ ਸੀ ਇੱਥੇ ਚਾਰ ਸਮੇਕੇ ਬੈਠੇ ਮੈਂ ਇਹਨਾਂ ਨੂੰ ਕਿਹਾ ਮੈਂ ਯਾਰ ਇਦਾਂ ਨਾ ਕਰੋ ਸਾਡੇ ਪਰਿਵਾਰਾਂ ਨੇ ਜਾਣਾ ਫਿਰ ਮੈਂ ਮਾਲਸ ਨੂੰ ਬੇਨਤੀ ਕੀਤੀ ਕਿ ਮਾਲਸ ਸਾਹਿਬ ਆਪਾਂ ਕੋਈ ਕਰੀਏ ਕੋ ਕਮੇਟੀ ਬਣਾਈਏ ਯਾਰ ਇਹਨਾਂ ਨੂੰ ਡੱਕੀ ਹੱਥ ਪਲਾ ਜੋੜੀਏ ਇਹਨਾਂ ਦੇ ਪਰਿਵਾਰਾਂ ਨੂੰ ਸੱਦ ਕੇ ਕਿ ਯਾਰ ਇਦਾਂ ਨਾ ਕਰੋ ਤੁਸੀਂ ਕੀ ਮੰਨਦੇ ਹੋ ਇੰਨੇ ਸਾਲ ਚਿਰ ਤੋਂ ਤੁਸੀਂ ਇਹ ਜਿਹੜੀ ਮੰਗ ਰੱਖਾ ਤੁਹਾਡੇ ਪਾਰ ਜਿਸ ਤਰੀਕੇ ਨਾਲ ਕਟਣਾ ਕਿ ਕੀ ਕਾਰਨ ਹੈ ਕਿਉਂ ਜਿਹੜਾ ਅਸੀਂ ਮਤਲਬ ਪਰੇਸ਼ਾਨ ਹੈ ਕਰ ਦਿੱਤੋ ਪ੍ਰਸ਼ਾਸਨ ਅਸੀਂ ਉਦੋਂ ਵੀ ਗੱਲ ਕੀਤੀ ਕਿ ਸ਼ਾਨ ਪ੍ਰਸ਼ਾਸਨ ਹਰਜੀਤ ਮੰਨ ਲਓ ਠੀਕ ਹੈ ਉਹਦਾ ਇੱਕ ਆਕਰ ਅਸੀਂ ਉਹਨੂੰ ਕਹਿੰਨੇ ਉਹ ਕਹਿੰਦਾ ਮੈਂ ਕਿਰਾਏ ਤੇ ਦਿੱਤਾ ਮੈਂ ਕਿਰਾਏ ਦਿੱਤਾ ਗਵਰਨਮੈਂਟ ਵੱਲੋਂ ਮਨਜ਼ੂਰ ਸ਼ੁਦਾ ਹੈ ਉਹ ਕਹਿੰਦਾ ਜੀ ਗਵਰਨਮੈਂਟ ਵੱਲੋਂ ਮਨਜ਼ੂਰ ਹੈ ਸਾਰਾ ਕੁਝ ਮੈਂ ਕਰ ਸਕਦਾ ਹਾਂ ਸਾਰਾ ਕੁਝ ਤੁਸੀਂ ਸਰਕਾਰਾਂ ਦੀ ਕਾਰਡ ਆ ਪ੍ਰਸ਼ਾਸਨ ਦੀ ਕਾਰਡ ਜੀ ਬ੍ਰਹਮਤ ਹੋਇਆ ਹੁਣ ਅੰਦਰ ਜੇ ਤੁਸੀਂ ਅੰਦਰੋਂ ਤੁਹਾਨੂੰ ਮੈਂ ਕੀ ਦੱਸਾਂ ਜੀ ਤੁਸੀਂ ਵੀਡੀਓ ਬਣਾ ਕੇ ਲੈ ਕੇ ਆਏ ਜੇ ਪਤਰਾਜ ਜੋਗ ਬਹੁਤ ਜ਼ਿਆਦਾ ਸਮਗਰੀ ਇਹ ਨਹੀਂ ਇੱਕ ਜਾਂ ਦੋ ਕੁਆਂਟੀਟੀ ਚ ਇੱਕ ਦੋ ਨਹੀਂ ਉੱਥੇ ਮਿਲੇਗਾ ਜੀ ਉਹ ਰੈਪ ਹੁੰਦਾ ਇੱਕ ਪੂਰਾ ਰੈਪ ਦਾ ਨਵਾਂ ਰੋਲ ਇੱਕ ਖਾਲੀ ਰੋਲ ਪਲੱਸ ਦਸਾਂ ਦਸਾਂ ਦੇ ਨੋਟ ਜਿਹੜੇ ਕੋ ਸੜੇ ਹੋਏ ਤੁਸੀਂ ਤੁਹਾਨੂੰ ਵੀਡੀਓ ਮਿਲ ਗਈ ਹੈ ਹਨ ਉਹ ਸੜੇ ਨੋਟ ਨੇ ਪਲੱਸ ਲਾਈਟਰ ਨੇ ਮੈਂ ਚਾਰ ਪੰਜ ਲਾਈਟਰ ਹੈਗੇ ਇਸ ਤੋਂ ਬਾਅਦ ਕੀ ਸਾਫ ਨਹੀਂ ਮੇਦਾ ਗਲਾਸਟੇਪ ਕੀ ਹੈ ਰੋਡ ਉਸ ਤੋਂ ਬਾਅਦ ਸਾਰਿਆਂ ਦੇ ਨਾਲ ਸਲਾਹ ਕਰਕੇ ਅਸੀਂ ਐਸਐਚਓ ਸਾਹ ਨੂੰ ਬੇਨਤੀ ਕੀਤੀ ਵੀ ਕਾਰਵਾਈ ਕਰੋ ਨਹੀਂ ਕਰਨਗੇ ਤੇ ਬਾਕੀ ਜਿੱਦਾਂ ਸਲਾਹ ਕਰਕੇ ਸਾਰੇ ਸਿਨੇਮੋਸ ਨਾਲ ਜੋੜ ਲਈ ਕਾਰਜ ਬਣ ਗਿਆ ਇਰੀਕ ਸ਼ੇਵਦੀਪ ਸਿੰਘ ਨਾਂ ਦੇ ਵਿਅਕਤੀ ਨੇ ਅਜਨਾਲਾ ਕਸਬੇ ਦੇ ਰਹਿਣ ਵਾਲੇ ਪਟੇਗੜ ਚੂੜੀਆਂ ਰੋਡ ਦੇ ਉਹਨਾਂ ਦਾ ਫੋਨ ਆਇਆ ਹੈ ਵੀ ਇੱਥੇ ਕੋਈ ਝਗੜਾ ਵਗੈਰਾ ਹੋਇਆ ਕੁਝ ਬੰਦੇ ਹਾਸ ਚਲੇ ਆ ਜੋ ਵੀ ਤੱਥ ਹੋਣਗੇ ਜਾਂਚ ਤੋਂ ਬਾਅਦ ਤੁਹਾਨੂੰ ਦੱਸ ਦਿੱਤੇ ਜਾਣਗੇ ਬਣਦੀ ਲੀਗਲ ਕਾਰਵਾਈ ਅਮਲ ਚ ਲਿਆ ਨਾ ਹੋਵੋ ਪਰੇਸ਼ਾਨ ਸਾਰੇ ਇਰਮਾਂ ਦੀ ਕਾਟ ਮੇਰੇ ਕੋਲ ਬੀਗਮ ਸ਼ਹਿਨਾਜ਼ ਜੀ 25 ਸਾਲ ਦਾ ਤਜਰਬਾ ਨੋ ਇਲਮਾਂ ਦੀ ਤਾਕਤ ਮੇਰੀ ਕੀਤੇ ਨੂੰ ਕੋਈ ਕੱਟ ਨਹੀਂ ਸਕਦਾ ਮਨ ਚਾਹੇ ਪਿਆਰ ਲਈ ਮਾਤਾ ਪਿਤਾ ਨੂੰ ਮਨਾਉਣਾ પતિ ਪਤਨੀ ਚ ਅਣਬਣ ਜਾਂ ਘਰੇਲੂ ਕਲੇਸ਼ ਨੌਕਰੀ ਜਾਂ ਕਾਰੋਬਾਰ ਵਿੱਚ ਰੁਕਾਵਟ ਗ੍ਰੀਨ ਕਾਰਡ ਤੇ ਪੀਆਰ ਵਿੱਚ ਰੁਕਾਵਟ ਵਸ਼ੀਕਰਨ ਜਾਦੂ ਟੂਣਾ ਗੁਪਤ ਵਸ਼ੀਕਰਨ ਕਰਵਾਓ ਮਨ ਚਾਹਾ ਪ੍ਰੇਮੀ ਪ੍ਰੇਮਿਕਾ ਵਾਸ਼ ਵਿੱਚ ਕਰੋ ਲਾਟਰੀ ਚਾਹੇ ਕੋਈ ਵੀ ਹੋਵੇ ਜਰੂਰ ਨਿਕਲੇਗੀ ਵਿਸ਼ਵਾਸ ਖੋ ਚੁੱਕੇ ਇੱਕ ਵਾਰ ਫੋਨ ਜਰੂਰ ਕਰੋ ਅਤੇ ਸਚਾਈ ਜਾਣੋ ਤੁਹਾਡਾ ਵਿਸ਼ਵਾਸ ਟੁੱਟਣ ਨਹੀਂ ਦੇਵਾਂਗੀ ਬੀਗਮ ਸ਼ਹਿਨਾਜ਼ ਜੀ